ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ਾ ਏ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਸ਼ਰਾਬ ਦਾ ਸੇਵਨ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ, ਉਹਨਾਂ ਦੇ ਲਈ ਇੱਕ ਛੋਟਾ ਜਿਹਾ ਮੰਤਰ ਲੈ ਕੇ ਆਏ ਹਾਂ। ਜੇਕਰ ਕੋਈ ਵੀ ਇਸ ਮੰਤਰ ਦਾ ਜਾਪ ਕਰ ਲਵੇ ਤਾਂ ਉਹਨਾਂ ਦੇ ਘਰੋਂ ਨਸ਼ਾ ਚਲਿਆ ਜਾਵੇਗਾ। ਜੇਕਰ ਮਾਂ ਆਪਣੇ ਬੱਚੇ ਦੇ ਲਈ ਕਰਦੀ ਹੈ ਜਾਂ ਫਿਰ ਪਤਨੀ ਆਪਣੇ ਪਤੀ ਦੇ ਲਈ ਇਸ ਮੰਤਰ ਦਾ ਜਾਪ ਕਰਦੀ ਹੈ ਤਾਂ ਪਤੀ ਨਸ਼ਾ ਛੱਡ ਦੇਵੇਗਾ। ਸੋ ਹੁਣ ਅਸੀਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਅੱਗੇ ਹੱਥ ਬੇਨ ਬੰਨ੍ਹ ਕੇ ਬੇਨਤੀ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਲੈਣੀ ਜੀ, ਤਾਂ ਜੋ ਆਪ ਉੱਤੇ ਤੇ ਆਪ ਦੇ ਪਰਿਵਾਰ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ ਤੇ ਤੁਹਾਡੇ ਘਰੋਂ ਨਸ਼ਾ ਜਾਂ ਸ਼ਰਾਬ ਚਲਿਆ ਜਾਵੇ। ਸੋ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਨ੍ਹਾਂ ਦੇ ਘਰ ਦੇ ਵਿੱਚ ਨਸ਼ੇ ਦਾ ਸੇਵਨ ਕੀਤਾ ਜਾਂਦਾ ਹੈ ਜੀ ਜਾਂ ਫਿਰ ਸ਼ਰਾਬ ਦਾ ਸੇਵਨ ਕੀਤਾ ਜਾਂਦਾ ਹੈ ਜੀ, ਨਸ਼ੇ ਦੇ ਕਾਰਨ ਬੰਦਾ ਗਲਤ ਰਾਸਤੇ ਵਿੱਚ ਪੈ ਜਾਂਦਾ ਹੈ ਜਾਂ ਫਿਰ ਅੱਜ ਕੱਲ੍ਹ ਦੇ ਨੌਜਵਾਨ ਨੇ ਉਹ ਚਿੱਟੇ ਦਾ ਨਸ਼ਾ ਵੀ ਬੜਾ ਕਰਨ ਲੱਗ ਪਏ ਨੇ। ਨਸ਼ਾ ਬਹੁਤ ਜ਼ਿਆਦਾ ਮਾੜਾ ਹੈ, ਚਿੱਟੇ ਵਾਲਾ ਨਸ਼ਾ ਤਾਂ ਬਹੁਤ ਜ਼ਿਆਦਾ ਮਾੜਾ ਹੈ। ਨਸ਼ਿਆਂ ਨੂੰ ਲੈ ਕੇ ਆਪਾਂ ਗਲਤ ਰਸਤੇ 'ਤੇ ਵੀ ਚੱਲ ਪੈਂਦੇ ਹਾਂ। ਜਦੋਂ ਸਾਡੇ ਨਸ਼ਾ ਪੂਰਾ ਨਾ ਹੋਵੇ ਤਾਂ ਫਿਰ ਘਰ ਵਿੱਚ ਨੁਕਸਾਨ ਵੀ ਕਰਨ ਲੱਗ ਪੈਂਦੇ ਨੇ ਆਪਣਾ ਨਸ਼ਾ ਪੂਰਾ ਕਰਨ ਦੇ ਲਈ। ਕਈ ਤਾਂ ਮੈਂ ਪਰਿਵਾਰ ਵਿੱਚ ਵਿੱਚ ਇਹੋ ਜਿਹੇ ਲੋਕ ਵੇਖੇ ਨੇ, ਆਪਣੇ ਘਰ ਦਾ ਸਮਾਨ ਵੀ ਵੇਚਣ ਸ਼ੁਰੂ ਕਰ ਦਿੰਦੇ ਨੇ। ਘਰ ਪਰਿਵਾਰ ਵਾਲੇ ਉਹਨਾਂ ਤੋਂ ਤੰਗ ਆ ਕੇ ਫਿਰ ਜੰਤਰੀਆਂ ਵਾਲਿਆਂ ਕੋਲ ਜਾਂ ਦੇਹਧਾਰੀਆਂ ਬਾਬਿਆਂ ਕੋਲ ਜਾਂਦੇ ਨੇ ਵੀ ਸਾਡੇ ਘਰੋਂ ਕਿਵੇਂ ਨਾ ਕਿਵੇਂ ਇਹ ਨਸ਼ਾ ਚਲਿਆ ਜਾਵੇ, ਸਾਡਾ ਜਾਂ ਬੱਚਾ ਜਾਂ ਪਤੀ ਜੋ ਵੀ ਆਪਾਂ ਜਿਸ ਤੋਂ ਵੀ ਪਰੇਸ਼ਾਨ ਹੈ ਵੀ ਇਹ ਸਿੱਧੇ ਰਸਤੇ 'ਤੇ ਆ ਜਾਵੇ, ਇਹ ਨਸ਼ੇ ਦੀ ਲਤ ਵਿੱਚੋਂ ਨਿਕਲ ਜਾਵੇ। ਉਹਨਾਂ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਮਾਹੌਲ ਬਣਿਆ ਰਹਿੰਦਾ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ਾ ਹੈ। ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ਾ ਹੋਵੇ, ਨਸ਼ਾ ਕਿਸੇ ਵੀ ਪ੍ਰਕਾਰ ਦਾ ਹੋਵੇ, ਨਸ਼ਾ ਤਾਂ ਨਸ਼ਾ ਹੀ ਹੈ ਜੀ। ਉਹਨਾਂ ਦੇ ਘਰਾਂ ਵਿੱਚੋਂ ਕਲੇਸ਼ ਕਦੇ ਖਤਮ ਹੀ ਨਹੀਂ ਹੁੰਦਾ। ਭਲਾਂ ਦੀ ਜਿੰਨਾ ਮਰਜ਼ੀ ਪੈਸਾ ਹੋਵੇ, ਘਰ ਵਿੱਚ ਬਰਕਤ ਹੀ ਨਹੀਂ ਰਹਿੰਦੀ। ਸਾਰੇ ਹੀ ਕੰਮਾਂ ਕਾਰਾਂ ਵਿੱਚੋਂ ਬਰਕਤ ਚਲੀ ਜਾਂਦੀ ਹੈ। ਹਰ ਸਮੇਂ ਕਲਹ ਕਲੇਸ਼ ਬਣਿਆ ਰਹਿੰਦਾ ਹੈ ਜੀ। ਉਹਨਾਂ ਦੇ ਬੱਚਿਆਂ 'ਤੇ ਵੀ ਬੁਰਾ ਅਸਰ ਪੈਂਦਾ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੋਵੇ। ਇਸ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਵੀ ਬੜੇ ਜ਼ਿਆਦਾ ਪਰੇਸ਼ਾਨ ਹੋਵੋਗੇ। ਤੁਹਾਡੇ ਘਰ ਵਿੱਚ ਕੋਈ ਵੀ ਪਿਤਾ ਜਾਂ ਪਤੀ ਜਾਂ ਭਰਾ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ ਤਾਂ ਸਾਧ ਸੰਗਤ ਜੀ, ਉਸ ਦੇ ਲਈ ਅਸੀਂ ਤੁਹਾਡੇ ਲਈ ਇੱਕ ਮੰਤਰ ਦਾ ਜਾਪ ਲੈ ਕੇ ਆਏ ਹਾਂ ਜੀ। ਇਸ ਮੰਤਰ ਦਾ ਜਾਪ ਜੇਕਰ ਤੁਸੀਂ ਨਿਯਮ ਦੇ ਨਾਲ ਕਰ ਲਓਗੇ ਤਾਂ ਤੁਹਾਡੇ ਘਰੋਂ ਨਸ਼ਾ ਚਲਿਆ ਜਾਵੇਗਾ, ਇਹ ਪੱਕੀ ਸ਼ਰਤ ਹੀ ਹੈ ਜੀ। ਜੇਕਰ ਤੁਸੀਂ ਨਿਯਮ ਦੇ ਨਾਲ ਕੋਈ ਵੀ ਘਰ ਦਾ ਇੱਕ ਮੈਂਬਰ, ਜੇਕਰ ਤੁਸੀਂ ਇਹ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਨਿਯਮ ਦੇ ਨਾਲ ਜੇਕਰ ਤੁਸੀਂ ਇਸ ਮੰਤਰ ਦਾ ਜਾਪ ਕਰ ਲਓਗੇ ਨਾ, ਤੇ ਤੁਹਾਡੇ ਘਰੋਂ ਨਸ਼ਾ ਚਲਿਆ ਜਾਵੇਗਾ ਤੇ ਜੋ ਵੀ ਨਸ਼ਾ ਕਰਦਾ ਹੈ ਉਹ ਖੁਦ ਆਪਦੇ ਮੂੰਹੋਂ ਕਹਿਣਾ ਸ਼ੁਰੂ ਕਰ ਦੂਗਾ ਵੀ ਮੈਂ ਨਸ਼ਾ ਛੱਡਣਾ ਹੈ। ਉਹ ਆਪਣੇ ਮਨ ਵਿੱਚ ਇਹ ਗੱਲ ਧਾਰ ਲਊਗਾ ਵੀ ਮੈਂ ਨਸ਼ਾ ਛੱਡਣਾ, ਮੈਂ ਨਸ਼ੇ 'ਚੋਂ ਬਾਹਰ ਆਉਣਾ ਹੈ। ਪਰ ਕਰਨਾ ਇਹ ਨਿਯਮ ਦੇ ਅਨੁਸਾਰ ਹੈ ਜੀ। ਜੇਕਰ ਤੁਸੀਂ ਦੱਸੇ ਹੋਏ ਨਿਯਮ ਅਨੁਸਾਰ ਕਰ ਲਓਗੇ ਤਾਂ ਘਰ ਦੇ ਵਿੱਚ ਬਦਲਾਵ ਹੁੰਦੇ ਤੁਸੀਂ ਖੁਦ ਦੇਖੋਗੇ। ਜੇਕਰ ਤੁਸੀਂ ਇਸ ਮੰਤਰ ਦਾ ਜਾਪ ਨਿਯਮ ਨਾਲ ਤੇ ਹਰ ਰੋਜ਼ ਲਗਾਤਾਰ ਕਰੋਗੇ ਨਾ, ਤੇ ਘਰ ਵਿੱਚੋਂ ਤੁਹਾਡੇ ਕਲਾ ਕਲੇਸ਼ ਵੀ ਚਲਿਆ ਜਾਊਗਾ, ਬਰਕਤ ਵੀ ਘਰ ਵਿੱਚ ਆ ਜਾਊਗੀ ਤੇ ਤੁਹਾਡੇ ਘਰ ਦਾ ਮਾਹੌਲ ਹੈ ਜਿਹੜਾ ਤੁਸੀਂ ਆਪ ਖੁਦ ਬਦਲਦਾ ਦੇਖੋਗੇ ਤੇ ਜਿਹੜੇ ਨਸ਼ਾ ਕਰਦੇ ਨੇ ਜੋ ਵੀ ਮੈਂਬਰ, ਉਹ ਤੁਹਾਡਾ ਕਹਿਣਾ ਵੀ ਮੰਨਣਾ ਕਰ ਦੇਣਗੇ। ਇਹ ਬਦਲਾਵ ਤੁਸੀਂ ਖੁਦ ਮਹਿਸੂਸ ਕਰੋਗੇ ਥੋੜ੍ਹੇ ਹੀ ਦਿਨਾਂ ਦੇ ਵਿੱਚ, ਜੇਕਰ ਤੁਸੀਂ ਨਿਯਮ ਨਾਲ ਇਸ ਮੰਤਰ ਦਾ ਜਾਪ ਕਰ ਲੈਂਦੇ ਹੋ ਤਾਂ। ਬਸ ਕਰਨਾ ਨਿਯਮ ਦੇ ਨਾਲ ਹੈ, ਲਗਾਤਾਰ ਕਰਨਾ ਹੈ, ਇੱਕ ਵੀ ਦਿਨ ਨੋਗਾ ਨਹੀਂ ਪਾਉਣਾ। ਸਾਧ ਸੰਗਤ ਜੀ, ਜੋ ਵੀ ਤੁਸੀਂ ਉਪਾਅ ਕਰੋਗੇ ਜਾਂ ਮੰਤਰ ਦਾ ਜਾਪ ਕਰੋਗੇ, ਜੋ ਵੀ ਹੈ ਤੁਹਾਡੇ ਘਰ ਨਸ਼ਾ ਕਰਨ ਵਾਲੇ ਨੇ, ਤੁਸੀਂ ਉਹਨਾਂ ਨੂੰ ਜ਼ਰੂਰ ਦੱਸਣਾ ਹੈ ਵੀ ਅਸੀਂ ਤੁਹਾਡੇ ਵਾਸਤੇ, ਮੈਂ ਤੇਰੇ ਲਈ ਇਹ ਸਭ ਕਰ ਰਹੀ ਹਾਂ ਜਾਂ ਕਰ ਰਿਹਾ ਹੈ। ਤੁਸੀਂ ਉਸ ਸ਼ਰਾਬ ਪੀਣ, ਜੇ ਕੋਈ ਸ਼ਰਾਬ ਪੀਂਦਾ ਹੈ ਚਾਹੇ ਕਿ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਦਾ ਹੈ, ਉਸ ਨੂੰ ਉਹ ਤੁਸੀਂ ਜ਼ਰੂਰ ਦੱਸਣਾ ਹੈ ਵੀ ਮੈਂ ਇਹ ਕਰ ਰਹੀ ਹਾਂ। ਇਹ ਮੰਤਰ ਦਾ ਜਾਪ ਜੀ ਤੁਸੀਂ ਜੇਕਰ ਨਿਯਮ ਨਾਲ ਕਰੋਗੇ ਨਾ ਤੇ ਤੁਸੀਂ ਬਹੁਤ ਜ਼ਿਆਦਾ ਬਦਲਾਵ ਦੇਖੋਗੇ। ਮੰਤਰ ਦਾ ਜਾਪ ਇਸ ਤਰੀਕੇ ਦੇ ਨਾਲ ਕਰਨਾ ਹੈ ਜੀ। ਸਵੇਰ ਵੇਲੇ ਉੱਠਣਾ ਹੈ, ਤਿੰਨ ਵਜੇ ਜਾਂ ਚਾਰ ਵਜੇ ਦੇ ਵਿੱਚ ਵਿੱਚ ਇਹ ਮੰਤਰ ਦਾ ਜਾਪ ਕਰਨਾ ਹੈ। ਚਾਰ ਵਜੇ ਵੀ ਸਟਾਰਟ ਕਰ ਸਕਦੇ ਹੋ, ਤੋਂ ਪਹਿਲਾਂ ਪਹਿਲਾਂ ਇਹ ਸਟਾਰਟ ਕਰ ਲੈਣਾ ਹੈ। ਮੰ ਉੱਠ ਕੇ ਕੇਸੀ ਇਸ਼ਨਾਨ ਕਰਨਾ ਹੈ ਪਹਿਲੇ ਦਿਨ ਤਾਂ, ਫੇਰ ਭਲਾਂਦੀ ਤੁਸੀਂ ਰੋਜ਼ ਪਿੰਡੇ ਇਸ਼ਨਾਨ ਹੀ ਕਰ ਲੈਣਾ ਹੈ। ਪਰ ਜਿਸ ਦਿਨ ਤੁਸੀਂ ਇਸ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ, ਉਸ ਦਿਨ ਤੁਸੀਂ ਕੇਸ਼ੀ ਇਸ਼ਨਾਨ ਕਰਨਾ ਹੈ ਜੀ। ਜਿੱਥੇ ਵੀ ਤੁਸੀਂ ਜੋਤ ਲਾਉਂਦੇ ਹੋ, ਜਿਸ ਜਿਸ ਜਗ੍ਹਾ 'ਤੇ ਤੁਹਾਡੇ ਜੋਤ ਲੱਗਦੀ ਹੈ, ਉਸੇ ਜਗ੍ਹਾ 'ਤੇ ਬੈਠ ਕੇ ਇਸ ਮੰਤਰ ਦਾ ਜਾਪ ਕਰਨਾ ਹੈ। ਸੁੱਚੇ ਵਸਤਰ ਪਾਉਣੇ ਹੈ। ਉੱਥੇ ਇੱਕ ਵਸਤਰ ਸੁੱਚਾ, ਜਿਸ 'ਤੇ ਬੈਠਣਾ ਹੈ ਉਹ ਵੀ ਵਸਤਰ ਬਿਲਕੁਲ ਸੁੱਚਾ ਹੋਵੇ। ਇੱਕ ਪਾਣੀ ਦਾ ਲੋਟਾ ਲੈ ਲੈਣਾ ਹੈ ਜੀ, ਇੱਕ ਮਾਲਾ ਲੈ ਲੈਣੀ ਹੈ ਜੀ। ਇੱਕ ਸੌ ਅੱਠ ਵਾਰ ਇਸ ਮੰਤਰ ਦਾ ਜਾਪ ਤੁਸੀਂ ਕਰਨਾ ਹੈ ਜੀ। ਜੇਕਰ ਨਿਯਮ ਦੇ ਨਾਲ ਤੁਸੀਂ ਸਵਾ ਘੰਟਾ ਇਸ ਮੰਤਰ ਦਾ ਜਾਪ ਚਾਹੇ ਇੱਕ ਘੰਟਾ ਵੀ ਕਰਦੇ ਹੋ ਤਾਂ ਤਾਂ ਤੁਹਾਨੂੰ ਫਰਕ ਆਪ ਨਜ਼ਰ ਆਊਗਾ। ਤੁਸੀਂ ਖੁਦ ਦੇਖੋਗੇ, ਕਹੋਗੇ ਸ਼ੁਕਰ ਹੈ ਮੈਂ ਇਹ ਕਰ ਲਿਆ, ਮੈਂ ਆਪਦੇ ਘਰ ਵਿੱਚੋਂ ਇਹ ਜਿਹੜਾ ਸੀ। ਪਹਿਲੇ ਦਿਨ ਜਿਸ ਦਿਨ ਤੁਸੀਂ ਸਟਾਰਟ ਕਰਨਾ ਹੈ, ਜਿਹੜੇ ਟਾਈਮ ਤੁਸੀਂ ਸਟਾਰਟ ਕਰ ਲਿਆ, ਇਕਤਾਲੀ ਦਿਨ ਉਹੀ ਟਾਈਮ ਰੱਖਣਾ ਹੈ ਜੀ। ਕਦੇ ਇਹ ਨਹੀਂ ਵੀ ਦਸ ਮਿੰਟ ਦਾ ਅੱਗਾ ਪਿੱਛਾ ਨਹੀਂ ਕਰਨਾ, ਦੋ ਤਿੰਨ ਮਿੰਟ ਦਾ ਅੱਗਾ ਪਿੱਛਾ, ਪੰਜ ਮਿੰਟ ਦਾ ਤਾਂ ਕੋਈ ਗੱਲ ਨਹੀਂ। ਅਤੇ ਹਰ ਰੋਜ਼ ਤੁਸੀਂ ਪੰਜ ਪਾਠ ਜਪਜੀ ਸਾਹਿਬ ਦੇ ਕਰਨੇ ਸ਼ੁਰੂ ਕਰ ਦਿਓ। ਉਸ ਦਾ ਨਾਮ ਲੈਣਾ ਹੈ ਜਿਸ ਦੇ ਲਈ ਤੁਸੀਂ ਕਰਨਾ ਹੈ, ਹੋਰ ਕੋਈ ਅਰਦਾਸ ਨਹੀਂ ਕਰਨੀ, ਸਿਰਫ ਇੱਕ ਹੀ ਅਰਦਾਸ ਕਰਨੀ ਹੈ ਜਦੋਂ ਤੁਸੀਂ ਪਾਠ ਕਰਨ ਲੱਗੋਗੇ। ਨਸ਼ਾ ਨਸ਼ੇ ਦੇ ਲਈ ਕਰਦੇ ਹਾਂ ਤਾਂ ਨਸ਼ੇ ਵਾਸਤੇ ਹੀ ਇਕਤਾਲੀ ਦਿਨ ਇੱਕ ਹੀ ਅਰਦਾਸ ਕਰਨੀ ਹੈ। ਨਾ ਤਾਂ ਪਾਠ ਕਰਦੇ ਸਮੇਂ ਕੁਛ ਪਹਿਲਾਂ ਦਾ ਕੁਛ ਸੋਚਣਾ ਹੈ, ਨਾ ਹੀ ਕੋਈ ਅਗਲਾ ਸੋਚਣਾ ਹੈ। ਬਸ ਆਪਣਾ ਧਿਆਨ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਚਾਹੇ ਕੋਈ ਸਰੂਪ ਰੱਖ ਲਓ ਆਪਣੇ ਕੋਲ, ਉਸ ਸਰੂਪ ਦੇ ਵਿੱਚ ਆਪਣਾ ਧਿਆਨ ਰਹਿਣਾ ਚਾਹੀਦਾ। ਆਪਣੇ ਮਨ ਅੰਦਰ ਉਹ ਸਰੂਪ ਹੀ ਦਿਸਣਾ ਚਾਹੀਦਾ ਆਪਾਂ ਨੂੰ। ਬਸ ਉਹ ਸਰੂਪ ਦਾ ਨਿਗਾਹ ਵਿੱਚ ਆਪ ਤੁਸੀਂ ਉਹ ਪਾਠ ਕਰਨਾ ਸ਼ੁਰੂ ਕਰ ਦਿਓ। ਕੋਲੇ ਜਿਹੜਾ ਜਲ ਰੱਖੋ ਜਲ ਰੱਖੋਗੇ, ਉਸ ਪਾਣੀ ਨੂੰ ਤੁਸੀਂ ਚਾਹੇ ਸ਼ਰਾਬ ਪੀਣ ਵਾਲੇ ਨੂੰ, ਜੇਕਰ ਕੋਈ ਵੀ ਕਿਸੇ ਪ੍ਰਕਾਰ ਦਾ ਨਸ਼ਾ ਕਰਦਾ ਹੈ, ਬਸ ਉਸੇ ਨੂੰ ਹੀ ਪਿਆਉਣਾ ਹੈ। ਜਦੋਂ ਵੀ ਪਿਆਉਣਾ ਹੈ, ਪਰਮਾਤਮਾ ਅੱਗੇ ਅਰਦਾਸ ਕਰਕੇ ਪਿਆਉਣਾ ਹੈ, ਸੱਚੇ ਪਾਤਸ਼ਾਹ ਜੀ ਇਹਦਾ ਨਸ਼ੇ 'ਚੋਂ ਧਿਆਨ ਕੱਢ ਦਿਓ, ਇਹ ਨਸ਼ਾ ਛੱਡ ਦੇਵੇ, ਸਹੀ ਲਾਈਨ 'ਤੇ ਲੱਗ ਜਾਵੇ, ਆਪ ਜੀ ਦੀ ਗੁਰਬਾਣੀ ਨਾਲ ਜੁੜ ਜਾਵੇ, ਇਹ ਸਿੱਖੀ ਧਾਰਨ ਕਰ ਲਵੇ। ਸਾਧ ਸੰਗਤ ਜੀ, ਜਦੋਂ ਇਕਤਾਲੀ ਦਿਨ ਲਗਾਤਾਰ ਤੁਸੀਂ ਇੱਕ ਹੀ ਅਰਦਾਸ ਕਰਨੀ ਹੈ, ਹੋਰ ਕੋਈ ਅਰਦਾਸ ਨਹੀਂ ਕਰਨੀ। ਜੇਕਰ ਤੁਸੀਂ ਲੰਮਾ ਟਾਈਮ ਕਰ ਲਓਗੇ ਤਾਂ ਫਿਰ ਤਾਂ ਹੋਰ ਹੀ ਬਹੁਤ ਵਧੀਆ ਹੈ। ਇਕਤਾਲੀ ਦਿਨ ਤਾਂ ਘੱਟੋ ਘੱਟ ਕਰਨੀ ਹੀ ਕਰਨੀ ਹੈ, ਫਿਰ ਤੁਸੀਂ ਬਦਲਾਵ ਹੁੰਦੇ ਖੁਦ ਦੇਖਿਓ। ਅਤੇ ਤੁਸੀਂ ਗੁਰੂ ਘਰ ਜਾ ਕੇ ਵੀ ਇਹੀ ਅਰਦਾਸ ਕਰਨੀ ਹੈ ਵੀ ਮੇਰੇ ਪਰਿਵਾਰ ਦਾ ਜੋ ਵੀ ਤੁਹਾਡੇ ਘਰ ਦਾ ਮੈਂਬਰ ਹੈ, ਪਤੀ ਹੈ ਜਾਂ ਪਿਤਾ ਹੈ ਜਾਂ ਭਰਾ ਹੈ, ਬਸ ਉਸ ਦੀ ਹੀ ਅਰਦਾਸ ਕਰਨੀ ਹੈ, ਹੋਰ ਕੋਈ ਅਰਦਾਸ ਨਹੀਂ ਕਰਨੀ। ਜੇਕਰ ਤੁਸੀਂ ਮਨ ਲਾ ਕੇ ਇਕਤਾਲੀ ਦਿਨ ਘਰ ਵਿੱਚ ਵੀ, ਗੁਰੂ ਘਰ ਜਾ ਕੇ ਵੀ ਇੱਕ ਹੀ ਅਰਦਾਸ ਕਰਦੇ ਹੋ ਅਤੇ ਘਰ ਆ ਕੇ ਉਸ ਨੂੰ ਦੱਸਦੇ ਹੋ ਵੀ ਮੈਂ ਤੇਰੇ ਵਾਸਤੇ ਅੱਜ ਗੁਰੂ ਘਰ ਜਾ ਕੇ ਅਰਦਾਸ ਕਰਕੇ ਆਈ ਹਾਂ ਜਾਂ ਮੈਂ ਪਾਠ ਕਰਦੀ ਹਾਂ ਤੇਰੇ ਲਈ, ਤੂੰ ਨਸ਼ਾ ਛੱਡ ਦੇਵੇ, ਅਤੇ ਤੁਸੀਂ ਦੇਖਿਓ ਉਸ ਦੇ ਦਿਮਾਗ ਉੱਤੇ ਜ਼ਰੂਰ ਅਸਰ ਕਰਨਾ ਸ਼ੁਰੂ ਹੋ ਜਾਊਗਾ। ਉਹ ਹੌਲੀ ਹੌਲੀ ਘਟਾਉਂਦਾ ਘਟਾਉਂਦਾ ਨਸ਼ਾ ਇੱਕ ਦਿਨ ਜਮਾਂ ਹੀ ਛੱਡ ਜਾਊਗਾ ਤੇ ਗੁਰੂ ਮਹਾਰਾਜ ਜੀ ਦੀ ਸ਼ਰਨ ਵਿੱਚ ਆ ਜਾਊਗਾ। ਤੁਹਾਂ ਤੁਸੀਂ ਯਕੀਨ ਹੀ ਨਹੀਂ ਕਰਨਾ ਵੀ ਬਿਨਾਂ ਕਿਸੇ ਦਵਾਈ ਬੂਟੀ ਤੋਂ ਉਹਨੇ ਨਸ਼ਾ ਛੱਡ ਦਿੱਤਾ। ਇਹ ਪਰਤਿਆਈਆਂ ਹੋਈਆਂ ਗੱਲਾਂ ਹੈ ਜੀ, ਬਹੁਤ ਹੀ ਲੋਕਾਂ ਦੇ ਇਹਨਾਂ ਨਾਲ ਭਲੇ ਹੋਏ ਆ, ਘਰਾਂ ਦੇ ਵਿੱਚੋਂ ਦੁੱਖ ਤਕਲੀਫ ਗਿਆ ਹੈ ਜੀ। ਇਸ ਲਈ ਇਹ ਆਪ ਜੀ ਨਾਲ ਸ਼ੇਅਰ ਕੀਤਾ ਹੈ ਜੀ ਵੀ ਕਿਸੇ ਹੋਰ ਵੀ ਵੀਰ ਭੈਣ ਦਾ ਭਲਾ ਹੋ ਸਕੇ, ਉਹਨਾਂ ਦਾ ਵੀ ਘਰ ਸੁਖਾਲਾ ਹੋ ਸਕੇ। ਇਸ ਲਈ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਹੋਰ ਵੀ ਕਿਸੇ ਭੈਣ ਭਰਾ ਤੱਕ ਪਹੁੰਚਾਇਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।